J D ਅੱਠ ਸੌ ਤੇਰਾਂ ਵਿੱਚ ਸਭ ਨੂੰ ਜੀ ਆਇਆਂ। ਅੱਜ ਦੇ ਇਸ ਵੀਡੀਓ ਵਿੱਚ ਸਤਲੁਜ ਦਰਿਆ ਦੀ ਅੱਜ ਵੀਹ ਅਗਸਤ ਦੋ ਹਜ਼ਾਰ ਚੌਵੀ ਦੀ ਤਾਜ਼ਾ ਸਥਿਤੀ ਦਿਖਾਉਂਦੇ ਹਾਂ, ਕਿੰਨਾ ਵਿੱਚ ਪਾਣੀ ਆ, ਕਿਉਂਕਿ ਇਸ ਤੋਂ ਪਹਿਲੇ ਕੁਝ ਦਿਨ ਪਾਣੀ ਘੱਟ ਆਉਂਦਾ ਰਿਹਾ, ਕਿਉਂਕਿ ਪਹਾੜੀ ਏਰੀਏ ਦੇ ਵਿੱਚ ਮੀਂਹ ਬੰਦ ਹੋ ਗਏ ਸੀ। ਸੋ ਇਹ ਦੇਖੋ, ਇਹ ਗੇਟ ਖੁੱਲ੍ਹੇ ਨੇ, ਪਾਣੀ ਅੱਗੇ ਛੱਡਿਆ ਗਿਆ, ਕਿਉਂਕਿ ਪਹਿਲੇ ਦੇ ਮੁਕਾਬਲੇ ਪਾਣੀ ਜ਼ਿਆਦਾ ਆ ਰਿਹਾ। ਇਸ ਤੋਂ ਪਹਿਲੇ ਸਾਰੇ ਹੀ ਗੇਟ ਬੰਦ ਕੀਤੇ ਹੋਏ ਸੀ ਔਰ ਨਹਿਰ ਸਰਹਿੰਦ ਔਰ ਨਹਿਰ ਬਲਾਚੌਰ ਦੇ ਵਿੱਚ ਪਾਣੀ ਛੱਡਿਆ ਹੋਇਆ ਸੀ। ਇਹ ਦੇਖੋ ਜੀ ਪਾਣੀ ਦੀ ਤਾਜ਼ਾ ਤਸਵੀਰ, ਕਿਉਂਕਿ ਪਹਾੜਾਂ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਰੰਗ ਵੀ ਗੰਧਲਾ ਹੋ ਜਾਂਦਾ। ਇਹ ਨਹਿਰ ਬਲਾਚੌਰ ਦੇ ਗੇਟ ਨੇ। ਇਹ ਇੱਕ ਗੇਟ ਆ ਨਹਿਰ ਬਲਾਚੌਰ ਦਾ ਜੋ ਕਿ ਖੋਲ੍ਹਿਆ ਹੋਇਆ। ਇਹ ਪਾਣੀ ਜਾ ਰਿਹਾ ਜੀ ਨਹਿਰ ਬਲਾਚੌਰ ਨੂੰ। ਔਰ ਇਹਦੇ ਨਾਲ ਹੀ ਮੈਂ ਤੁਹਾਨੂੰ ਦੂਸਰੀ ਸਾਈਡ ਦਾ ਗੇਟ ਵੀ ਦਿਖਾਉਣਾ, ਕਿਉਂਕਿ ਦੋ ਗੇਟ ਨੇ ਇਹਦੇ। ਇਹ ਆ ਜੀ ਦੂਸਰਾ ਗੇਟ, ਇਹ ਬਹੁਤ ਘੱਟ ਖੋਲ੍ਹਿਆ ਹੋਇਆ। ਨਹਿਰ ਬਲਾਚੌਰ ਦਾ ਇੱਕ ਗੇਟ ਫੁੱਲ ਖੁੱਲ੍ਹਾ ਔਰ ਦੂਸਰਾ ਗੇਟ ਘੱਟ ਖੋਲ੍ਹਿਆ ਹੋਇਆ। ਇਹ ਆ ਜੀ ਪਾਣੀ ਜਾ ਰਿਹਾ ਇੱਥੋਂ ਨਹਿਰ ਬਲਾਚੌਰ ਨੂੰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਹੈੱਡ ਦੇ ਗੇਟਾਂ ਤੱਕ ਪਾਣੀ ਆਇਆ ਹੋਇਆ। ਇਹ ਛੋਟੇ ਗੇਟ ਬੰਦ ਪਏ ਨੇ। ਇਹ ਦੇਖੋ ਜੀ ਪਾਣੀ ਦਾ ਰੰਗ ਗੰਧਲਾ ਹੋਇਆ ਪਿਆ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਦੇ ਨਾਲ ਮਿੱਟੀ ਘੁਲ ਕੇ ਆ ਜਾਂਦੀ ਆ। ਇਹ ਨਹਿਰ ਸਰਹਿੰਦ ਦੇ ਗੇਟ ਨੇ ਜੋ ਕਿ ਖੁੱਲ੍ਹੇ ਨੇ ਸਾਰੇ। ਇੱਥੋਂ ਨਹਿਰ ਸਰਹਿੰਦ ਨੂੰ ਪਾਣੀ ਜਾ ਰਿਹਾ। ਇਹ ਹੈ ਜੀ ਜਿਹੜੀ ਸਾਈਡ 'ਤੇ ਪਾਣੀ ਜਾ ਰਿਹਾ। ਦੇਖੋ ਪੂਰੇ ਭਰ ਕੇ ਗੇਟ ਆ ਰਹੇ ਨੇ, ਪੂਰੇ ਪ੍ਰੈਸ਼ਰ ਦੇ ਨਾਲ ਨਹਿਰ ਸਰਹਿੰਦ ਦੇ ਵਿੱਚ ਪਾਣੀ ਜਾ ਰਿਹਾ। ਨਹਿਰ ਸਰਹਿੰਦ ਉੱਪਰ ਤੱਕ ਭਰੀ ਹੋਈ ਹੈ ਪੂਰੀ। ਇਹ ਦੇਖੋ ਤੁਸੀਂ ਭਾਰੀ ਮਾਤਰਾ ਦੇ ਵਿੱਚ ਪਾਣੀ ਜਾ ਰਿਹਾ ਔਰ ਪਾਣੀ ਦਾ ਰੰਗ ਗੰਧਲਾ ਹੋਇਆ ਪਿਆ, ਕਿਉਂਕਿ ਪਹਾੜੀ ਏਰੀਏ ਦੇ ਵਿੱਚ ਮੀਂਹ ਦੇ ਨਾਲ ਮਿੱਟੀ ਘੁਲ ਕੇ ਆ ਜਾਂਦੀ ਆ, ਜਿਹਦੀ ਵਜ੍ਹਾ ਨਾਲ ਪਾਣੀ ਦਾ ਰੰਗ ਬਦਲ ਜਾਂਦਾ। ਤੇ ਪੂਰੇ ਪ੍ਰੈਸ਼ਰ ਦੇ ਨਾਲ ਸਰਹਿੰਦ ਨਹਿਰ ਦੇ ਵਿੱਚ ਪਾਣੀ ਜਾ ਰਿਹਾ।
ਇਹ ਤੁਸੀਂ ਅੱਜ ਵੀਹ ਅਗਸਤ ਦੀ ਦਿਨੇ ਗਿਆਰਾਂ ਵਜੇ ਦੀ ਤਾਜ਼ਾ ਤਸਵੀਰ ਦੇਖ ਰਹੇ ਹੋ। ਇਹ ਆ ਜੀ ਨਹਿਰ ਸਰਹਿੰਦ ਦੇ ਵਿੱਚ ਰੋਪੜ ਹੈੱਡ ਵਰਕਸ ਤੋਂ ਛੱਡਿਆ ਗਿਆ ਪਾਣੀ। ਇਹ ਆ ਜੀ ਪ੍ਰੈਸ਼ਰ ਦੇ ਨਾਲ ਪਾਣੀ ਜਾ ਰਿਹਾ, ਦੇਖੋ। ਇਹ ਜੋ ਅੱਗੇ ਗੇਟ ਖੋਲ੍ਹੇ ਗਏ ਨੇ, ਕਿਉਂਕਿ ਜਿੰਨਾ ਨਹਿਰਾਂ ਦੇ ਵਿੱਚ ਪਾਣੀ ਛੱਡਣਾ ਹੁੰਦਾ ਓਨਾ ਕੰਟਰੋਲ ਕਰਕੇ ਬਾਕੀ ਪਾਣੀ ਅੱਗੇ ਛੱਡ ਦਿੱਤਾ ਜਾਂਦਾ ਤੇ ਅੱਗੇ ਗੇਟ ਖੋਲ੍ਹੇ ਗਏ ਨੇ ਤਾਂ ਜੋ ਇੱਥੇ ਜ਼ਿਆਦਾ ਪਾਣੀ ਜਮ੍ਹਾਂ ਹੋ ਕੇ ਨਜ਼ਦੀਕ ਪਿੰਡਾਂ ਦਾ ਕੋਈ ਨੁਕਸਾਨ ਨਾ ਹੋਵੇ, ਪਾਣੀ ਫਸਲਾਂ ਦੇ ਵਿੱਚ ਨਾ ਚੜ੍ਹੇ, ਇਸ ਲਈ ਅੱਗੇ ਗੇਟ ਖੋਲ੍ਹ ਦਿੱਤੇ ਜਾਂਦੇ ਨੇ। ਅੱਜ ਦੋ ਤਿੰਨ ਗੇਟ ਹੀ ਖੁੱਲ੍ਹੇ ਨੇ, ਬਾਕੀ ਸਾਰੇ ਗੇਟ ਬੰਦ ਆ। ਸਾਹਮਣੇ ਤੁਸੀਂ ਪੋਜੀਸ਼ਨ ਦੇਖ ਸਕਦੇ ਹੋ ਪਾਣੀ ਦੀ। ਇਹ ਆ ਜੀ ਸਤਲੁਜ ਦੇ ਵਿੱਚ ਸਾਹਮਣੇ ਪਾਣੀ। ਇਹ ਗੇਟ ਖੁੱਲ੍ਹੇ ਨੇ ਸਤਲੁਜ ਦੇ ਕੁਝ। ਇਹ ਤੁਹਾਨੂੰ ਦਿਖਾਈ ਜੀ ਰੋਪੜ ਹੈੱਡ ਵਰਕਸ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।